ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਣਾ ਆ ਗਿਆ ਚਾय ਨਾਸ਼ਤਾ ਮੇਰੀ ਬੇਟੀ ਲਈ। ਹਾਂਜੀ, ਅਸੀਂ ਚੱਲੇ ਹਾਂ ਜੀ ਗੁਰਦੁਆਰੇ ਮੱਥਾ ਟੇਕਣ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਆਏ ਚੱਲੀਏ ਜੀ। ਅਸੀਂ ਆ ਗਏ ਦੁਕਾਨ ਤੇ, ਤੇ ਪ੍ਰਸ਼ਾਦ ਲੈ ਕੇ ਫਿਰ ਚੱਲਦੇ ਆਂ ਜੀ। ਆ ਗਏ ਜੀ ਗੁਰਦੁਆਰੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਚੱਲ ਤੂੰ ਟੇਕ ਆ ਮੱਥਾ, ਮੈਂ ਫਿਰ ਇੰਤਜ਼ਾਰ ਕਰਦਾ ਉੱਥੇ, ਠੀਕ ਹੈ? ਵਾਹਿਗੁਰੂ ਜੀ। ਹੈਂ? ਪੈਸੇ ਲੈ ਜਾ। ਮਨਪ੍ਰੀਤ ਗਈ ਹੈ ਅੰਦਰ ਗੁਰਦੁਆਰੇ ਮੱਥਾ ਟੇਕਣ, ਮੇਰੇ ਤੋਂ ਤਾਂ ਜਾਇਆ ਨਹੀਂ ਗਿਆ ਤੇ ਮੈਂ ਇੱਥੇ ਆ ਕੇ ਖੜ੍ਹ ਗਿਆ ਸੀ। ਦੇਖੋ ਵਿਊ ਕਿੰਨਾ ਸੋਹਣਾ ਆ ਰਿਹਾ, ਹਰਿਆਲੀ ਹੀ ਹਰਿਆਲੀ ਹੈ। ਇਹੋ ਜਿਹੀ ਜਗ੍ਹਾ ਤੇ ਆ ਕੇ ਸਾਹ ਵੀ ਸੌਖਾ ਆਉਣ ਲੱਗ ਜਾਂਦਾ। ਹਾਂਜੀ, ਅਸੀਂ ਆ ਗਏ ਜੀ ਘਰੇ, 2 ਵੱਜ ਕੇ 10 ਮਿੰਟ ਹੋ ਚੁੱਕੇ ਨੇ ਤੇ ਭੁੱਖ ਲੱਗੀ ਹੈ ਟੁੱਟ ਕੇ। ਤੇ ਤੂੰ ਨਾ ਹੁਣ 70 ਤੇ ਹੋ ਲੈ।
ਬਣਾ ਲਈ ਹੈ।
ਛੇਤੀ ਬਣਾ ਰੋਟੀ, ਭੁੱਖ ਲੱਗੀ ਹੈ ਬਹੁਤ।
ਜੀ ਮੰਮੀ ਜੀ ਹੁਣ ਇੱਥੇ ਰੋਟੀਆਂ ਪਕਾਉਂਦੇ ਪਏ ਨੇ। ਸਬਜ਼ੀ ਹੋਈ ਰਾਤ ਵਾਲੀ ਹੈਗੀ ਹੈ, ਬੈਂਗਣ ਆਲੂ ਦੀ। ਤੇ ਅੱਜ ਮੰਮੀ ਦੁਬਾਰਾ ਉਹ ਬਣਾਉਣਗੇ, ਕੀ ਕਹਿੰਦੇ ਨੇ, ਮਿੱਠੀਆਂ ਰੋਟੀਆਂ, ਜਿਹੜੀ ਕਿ ਮੈਨੂੰ ਜਮਾਂ ਪਸੰਦ ਨਹੀਂ।
ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ ਹੈ ਤੇ ਹੁਣ ਇੱਧਰ ਚੱਲ ਰਹੇ ਨੇ ਟਿਕੜਿਆਂ ਦੀ ਰੈਸਪੀ। ਆਟਾ ਗੁੰਨ ਰੱਖਿਆ ਤੇ ਇੱਧਰ ਰੋਟੀਆਂ ਘੜੀ ਜਾਂਦੇ ਨੇ, ਉਧਰ ਨਵਦੀਪ ਲੱਗੀ ਹੋਈ ਹੈ। ਠੀਕ ਹੈ ਜੀ, ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ।
ਹੁਣ ਮੰਮੀ ਜੀ ਇੱਥੇ ਬਣਾਉਣ ਲੱਗ ਗਏ ਪੂੜੇ ਮਿੱਠੇ ਮਿੱਠੇ। ਐਂ ਲੱਗਦਾ ਪੂੜੇ ਤਲਦੇ ਪਏ ਨੇ ਮੰਮੀ, ਫੁੱਲੀਆਂ ਫੁੱਲ ਗਈਆਂ ਦੇਖੋ। ਵੱਡੇ ਗੈਸ ਤੇ ਬਣਾਉਂਦੇ ਪਏ ਨੇ ਹੁਣ ਤਾਂ। ਦੇਖੋ ਤੇਲ ਇੰਨਾ ਜ਼ਿਆਦਾ ਗਰਮ ਹੋਇਆ ਪਿਆ ਸੀਗਾ, ਉਹਦੇ ਥੱਲੇ ਰੱਖ ਕੇ ਬਣਾਉਂਦੇ ਪਏ ਆ ਤੇ ਫੁੱਲਦੀਆਂ ਪਈਆਂ ਨੇ। ਦੇਖ ਲਓ ਮੰਮੀ।
ਸੜਦੀਆਂ ਜਾਂਦੀਆਂ।
ਆ ਦੇਖ, ਸਾਰੀਆਂ ਸੜ ਗਈਆਂ ਇੱਥੇ।
ਲਓ ਜੀ, ਆਪਣੇ ਬਣ ਗਏ ਟਿਕੜੇ। ਟਿਕੜੇ ਗਰਮ।
ਆ ਮੈਂ ਕੱਢਿਆ ਸੀਗਾ ਮੱਖਣ।
ਅੱਛਾ, ਮੱਖਣ ਵੀ ਲਿਆਂਦਾ, ਵੈਰੀ ਗੁੱਡ। ਮੱਖਣ ਤੇ ਲਾ ਲਾ ਦੇ ਟਿਕੜੇ ਨੂੰ। ਓਏ, ਸਾਰਾ ਚੱਕੀ ਖੜਾ ਬਣਾ। ਹੋ ਗਿਆ ਤਿਆਰ? ਅੱਛਾ ਯਾਰ, ਉਹ ਸੜ ਕਿਵੇਂ ਗਈਆਂ ਸੀ? ਕਦੇ ਮੱਚ ਗਈਆਂ?
ਵਾਹਵਾ ਤੇਜ਼ ਹੋ ਗਿਆ ਸੀ। ਕੀ ਹੈ ਐਚ?
Good, very good.
ਆ ਦੇਖਿਓ।
ਲਓ ਜੀ, ਅਸੀਂ ਆ ਗਏ ਆ ਇੱਥੇ ਘੁੰਮਣ ਤੇ ਕਹਿੰਦੀ ਘਬਰਾਹਟ ਹੋਈ ਜਾਂਦੀ ਹੈ। ਮੈਂ ਚਲੋ ਘੁਮਾ ਕੇ ਲੈਣੇ, ਨਾਲ ਲੋਕੇਸ਼ਨ ਵਧੀਆ, ਸ਼ਾਰਟ ਵੀਡੀਓ ਬਣਾਵਾਂਗੇ, ਨਾਲ ਥੋੜ੍ਹਾ ਵਲੌਗ ਬਣੂਗਾ। ਤੇ ਸੂਰਜ ਦੇਵਤਾ ਜੀ ਦੇਖੋ ਥੱਲੇ ਜਾ ਰਹੇ ਨੇ, ਚੱਲੇ ਜਾ ਰਹੇ ਨੇ ਥੱਲੇ ਪਾਸੇ। ਥੱਲੇ ਗਏ ਤੇ ਹਨੇਰਾ ਹੋ ਜਾਣਾ ਹੈ। ਇੱਧਰ ਸਾਰੇ ਪਾਸੇ ਹਰਿਆਲੀ ਹੈ, ਬਹੁਤ ਸੋਹਣਾ ਵਿਊ ਹੈ।
ਹਾਂ, ਇਹ ਜਗ੍ਹਾ ਠੀਕ ਹੈ ਕਿ ਕਿਤੇ ਹੋਰ ਵੀ ਚੱਲਣਾ ਹੈ? ਸਹੀ ਹੈ। ਹਾਂਜੀ, ਮੰਮੀ ਜੀ ਇੱਥੇ ਬੈਠੇ ਨੇ, ਤੁਹਾਨੂੰ ਪੁੱਛਦੇ ਨੇ। ਸਤਿ ਸ੍ਰੀ ਅਕਾਲ ਬੁਲਾਓ ਮੰਮੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਆਹ ਭੈਣ ਪਈ ਹੈ ਮਨਜੀਤ, ਬਿਮਾਰ ਰਹਿੰਦੀ ਹੈ ਬਹੁਤ ਜ਼ਿਆਦਾ, ਸਾਰਾ ਦਿਨ ਅੰਦਰ ਪਈ ਰਹਿੰਦੀ ਹੈ ਵੀ ਦਿੱਕਤ ਬਹੁਤ ਜ਼ਿਆਦਾ ਹੈ ਸਰੀਰ 'ਚ, ਤੇ ਇਸੇ ਕਾਰਨ ਜ਼ਿਆਦਾ ਹੁਣ ਵੀ ਉਹੀ ਗੱਲ ਹੈ, ਗੱਲ ਕਰਦਿਆਂ ਗੱਲ ਵੀ ਨਹੀਂ ਹੁੰਦੀ ਇੰਨੀ। ਮਨਜੀਤ, ਮਨਜੀਤ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ। ਹਾਂ, ਜਵਾਕੜੀ ਜ਼ਿਆਦਾ ਹੀ ਢਿੱਲੀ ਹੈ, ਸਮਝ ਤੋਂ ਬਾਹਰ ਹੈ, ਨਾ ਤੁਰਿਆ ਜਾਂਦਾ ਚੰਗੀ ਤਰ੍ਹਾਂ ਨਾ ਕੁਛ। ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ।
ਸਤਿ ਸ੍ਰੀ ਅਕਾਲ ਜੀ, ਸਾਡੇ ਤੇ ਕੋਈ ਕਰੋ ਮਿਹਰ ਨਿਗਾਹ।
ਸਾਰੇ ਦੁਆ ਕਰੋ ਭੈਣ ਠੀਕ ਹੋ ਜੇ ਜੀ, ਬਹੁਤ ਜ਼ਿਆਦਾ ਦਿੱਕਤ 'ਚ ਹੈ, ਇੰਨੀ ਦਿੱਕਤ 'ਚ ਹੈ, ਸਾਹ ਵੀ ਔਖੇ ਆਉਣ ਲੱਗ ਜਾਂਦੇ ਜੀ ਹੁਣ ਤਾਂ ਕਦੇ, ਬਹੁਤ ਔਖਾ ਹੁੰਦਾ ਜੀ।
ਹਾਂਜੀ, ਮੈਂ ਹੁਣ ਆਈ ਸੀ ਰਸੋਈ ਵਿੱਚ, ਮੰਮੀ ਨੇ ਮੈਨੂੰ ਭੇਜਿਆ ਸੀਗਾ ਵੀ ਦੁੱਧ ਦੇਖ ਆ ਜਾ ਕੇ। ਦੁੱਧ ਤਾਂ ਹਜੇ ਉਬਲਿਆ ਨਹੀਂ। ਬਾਈ ਦਾ ਵੇ, ਇੱਥੇ ਅਸੀਂ ਧਰ ਰੱਖੀ ਹੈ ਛੋਲਿਆਂ ਦੀ ਦਾਲ। ਜਦੋਂ ਦਾਲ ਬਣ ਜੂਗੀ, ਉਦੋਂ ਮੇਰੇ ਫੇਵਰੇਟ ਨੇ ਚਾਵਲ ਧਰਨਗੇ, ਦਾਲ ਚਾਵਲ ਖਾਵਾਂਗੇ, ਜਿਹੜੇ ਕਿ ਮੇਰੇ ਬਹੁਤ ਫੇਵਰੇਟ ਨੇ। ਦੁੱਧ ਹਜੇ ਤੱਕ ਉਬਲਿਆ ਨਹੀਂ, ਬਹੁਤ ਟਾਈਮ ਹੋ ਗਿਆ ਰੱਖੇ ਨੂੰ ਤਾਂ। ਰੋਜ਼ ਗਰਮ ਕਰਕੇ ਰੱਖਦੇ ਹਾਂ ਅਸੀਂ, ਕਿਉਂਕਿ ਖਰਾਬ ਹੋ ਜਾਂਦਾ ਛੇਤੀ ਛੇਤੀ ਇਹ। ਇੱਕ ਤਾਂ ਗੱਲ ਹੈਗੀ ਹੈ, ਚਾਹ ਜਾਂ ਫਿਰ ਦੁੱਧ, ਇਹ ਦੋਵੇਂ ਜਿਹੜੀ ਚੀਜ਼ ਉਬਾਲਣੇ ਰੱਖੀਏ ਨਾ, ਜਦੋਂ ਆਪਾਂ ਖੜੇ ਹੁੰਦੇ ਹਾਂ ਉਹ ਤਾਂ ਉਬਲਦੀ ਨਹੀਂ, ਜਦੋਂ ਆਪਾਂ ਕਿਤੇ ਚਲੇ ਚੁਲੇ ਜਾਂਦੇ ਹਾਂ ਵੀ ਥੋੜ੍ਹੀ ਦੇਰ ਚ ਆਵਾਂਗੇ, ਉਦੋਂ ਉਬਲ ਜਾਂਦੀ ਹੈ। ਨਜ਼ਰ ਹਟੀ, ਦੁਰਘਟਨਾ ਘਟੀ।
ਹਾਂਜੀ, ਆਪਣਾ ਖਾਣਾ ਹੈ ਤਿਆਰ। ਅੱਜ ਦਾਲ ਚਾਵਲ ਖਾਣੇ ਚਾਹੀਦੇ ਨੇ ਵੀ, ਕਿਉਂਕਿ ਠੰਡੇ ਹੁੰਦੇ ਆ, ਹਲਕੇ ਹੁੰਦੇ ਆ, ਹਲਕਾ ਖਾਣਾ ਰਾਤ ਨੂੰ ਸਹੀ ਰਹਿੰਦਾ ਹੈ। ਵੈਸੇ ਤਾਂ ਭਾਰਾ ਹੀ ਖਾਧਾ ਜਾਂਦਾ ਹੈ।
ਕੀ?
ਕੀ?
ਅਸੀਂ ਖਾ ਰਹੇ ਹਾਂ ਮਿੱਠੀਆਂ ਰੋਟੀਆਂ।
ਮੂੰਹ ਚੱਲਦਾ ਹੀ ਪਿਆ ਅਜੇ ਤੱਕ।
ਟੀਕੜੇ।
ਟੀਕੜੇ ਨਹੀਂ ਹੁੰਦਾ, ਟੀਕੜੇ।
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 ਟੀਕੜੇ। ਕੀ ਖਾਂਦੇ ਪਏ ਆ? ਮਕੌੜੇ ਮਕਾੜੇ ਨਹੀਂ ਖਾਂਦੇ ਪਏ।
ਹੈਂ?
ਮਕੌੜੇ।
ਇਹਨੂੰ ਕੀ ਕਹਿੰਦੇ? ਮਿੱਠੀ ਰੋਟੀ ਖਾਂਦੇ ਪਏ ਆ। ਮੇਰਾ ਸਹੀ ਜਿਹੜਾ ਵੀ ਹੈਗਾ, ਉਹ ਬੋਲਾਂਗੀ ਮੈਂ ਤਾਂ।
ਮਿੱਠੀ ਰੋਟੀ, ਗੁੜ ਦੀ ਰੋਟੀ।
ਲੈ ਤੂੰ ਨਾ ਅੱਜ ਫਿਰ ਉਹ ਮੰਗ ਲੈ, ਕੀ ਕਿਹਾ ਕਰਦੇ ਨੇ, ਸਰਪ੍ਰਾਈਜ਼। ਤੈਨੂੰ ਗਿਫਟ ਨਾ ਕਰੇ, ਤੈਨੂੰ ਗਿਫਟਾਂ ਦੀ ਪੈ ਰਹੀ ਹੈ ਤੈਨੂੰ, ਹੋਰ ਤੈਨੂੰ ਕੰਮ ਹੀ ਕੋਈ ਨਹੀਂਗਾ ਤੈਨੂੰ ਕੋਈ। ਮੈਂ ਸਬਸਕ੍ਰਾਈਬਰ ਕਹੀ ਜਾਂਦਾ, ਠੀਕ ਹੈ, ਵੀ ਪਸੰਦ ਆਉਂਦਾ ਨਾ ਸਬਸਕ੍ਰਾਈਬ ਕਰੋ। ਤੇ ਹੋਰ ਕੋਈ ਕੰਮ ਨਹੀਂ ਹੈਗਾ ਤੈਨੂੰ, ਠੀਕ ਹੈ ਨਾ?
ਫਟਾਫਟ ਕਹਿ ਗਿਫਟ।
ਮੂੰਹ ਧੋ ਕੇ ਰੱਖਦੀ ਸਵੇਰ ਨਾਲ। ਗੱਲਾਂ ਮਾਰੀ ਜਾਂਦੀ ਹੈ।
ਮੂੰਹ ਧੋਣਾ ਵੀ ਪੈਂਦਾ ਭਾਈ। ਜਿੱਲੇ ਮੈਂ ਦੂਜਿਆਂ ਦੇ ਵਲੌਗ ਵੇਖਦੀ ਹਾਂ ਨਾ, ਤਾਂ ਉਹਨਾਂ 'ਚ ਗਿਫਟ ਜ਼ਿਆਦਾ ਆਉਂਦੇ, ਤਾਂ ਕਰਕੇ ਗਿਫਟ ਮੈਂ ਮੰਗ ਲੈਂਦੀ ਹਾਂ, ਮੇਰਾ ਜੀ ਕਰਦਾ।
ਇਸ ਗੱਲ ਵਿੱਚ ਕੀ ਹੈ ਕਿ ਸਾਰੇ ਭੈਣ ਭਰਾ ਨੇ ਆਪਦੇ। ਹਾਂ, ਠੀਕ ਹੈ ਨਾ?
ਚੱਲ ਹੁਣ ਤੈਨੂੰ ਐਂਡ ਕਰ ਦੇ ਵਲੌਗ ਨੂੰ, ਠੀਕ ਹੈ?
ਫੈਮਿਲੀ, ਭੈਣ ਭਰਾ।
ਇਹਨੂੰ ਹੁਣ ਐਂਡ ਕਰ, ਕਿਵੇਂ ਕਰਨਾ ਹੈ?
ਚਲੋ, ਅੱਜ ਦਾ ਹੋ ਗਿਆ ਵਲੌਗ ਸਮਾਪਤ।
ਕਿੱਥੇ ਹੋ ਗਿਆ?
ਸਮਾਪਤ ਹੋ
ਅਜੇ ਬੈਠੀ ਤਾਂ ਤੂੰ।
ਐਂਡ ਕਰਦੀ ਪਈ ਆ ਮੈਂ।
ਹਾਂ, ਕਰ।
ਹਾਂ, ਅੱਜ ਦਾ ਵਲੌਗ ਹੋ ਗਿਆ ਸਮਾਪਤ।
ਹਾਂ।
ਤੇ ਜੇ ਤੁਹਾਨੂੰ ਪਸੰਦ ਆਇਆ, ਲਾਈਕ ਕਰ ਦਿਆ।
ਹਾਂ।
ਸ਼ੇਅਰ ਕਰ ਦਿਆ ਜੇ, ਕਮੈਂਟ ਕਰ ਦਿਆ ਜੇ। ਤੇ ਜਿਹੜੇ ਨਵੇਂ ਵੇਖਦੇ ਪਏ ਨੇ, ਉਹ ਵੀ ਸਾਨੂੰ ਸਬਸਕ੍ਰਾਈਬ ਕਰਨ।
ਹੈਂ?
ਸਬਸਕ੍ਰਾਈਬ ਕਰਨ।
ਪੱਕੀ ਗੱਲ ਹੈ?
ਧੰਨਵਾਦ।
ਚੱਲ ਬਾਏ ਕਰ ਦੇ ਹੁਣ।
ਬਾਏ।
ਚੱਲ।
ਬਾਏ। ਅੱਛਾ।